ਨਮਸਤੇ, Punjabi Kahani Baaz ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਅਕਬਰ ਅਤੇ ਬੀਰਬਲ ਦੀ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਚੋਰ ਮਚਾਏ ਸ਼ੋਰ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਫਤਿਹਪੁਰ ਸੀਕਰੀ ਦਾ ਮਹਿਲ ਸੋਨੇ ਦੀ ਤਰ੍ਹਾਂ ਚਮਕ ਰਿਹਾ ਸੀ। ਸਵੇਰ ਦੇ ਸੂਰਜ ਦੀ ਲਾਲੀ ਜਦ ਮੀਨਾਰਾਂ ਉੱਤੇ ਪਈ, ਤਾਂ ਮਾਨੋ ਅਸਮਾਨ ਨੇ ਧਰਤੀ ਨੂੰ ਆਪਣੀ ਝੋਲੀ ਵਿੱਚ ਲੈ ਲਿਆ ਹੋਵੇ। ਮੁਗਲ ਬਾਦਸ਼ਾਹ ਅਕਬਰ ਆਪਣੀ ਸ਼ਾਨ ਤੇ ਰੁਆਬ ਵਿੱਚ ਦਰਬਾਰ ਵਿੱਚ ਬੈਠਾ ਸੀ। ਦਰਬਾਰ ਦੇ ਹਰ ਕੋਨੇ ਵਿੱਚ ਸੁਗੰਧਿਤ ਅਤਰ ਦੀ ਮਹਿਕ ਫੈਲੀ ਹੋਈ ਸੀ ਤੇ ਬੀਰਬਲ ਆਪਣੇ ਸਦੀਵੀ ਸੰਯਮ ਅਤੇ ਮੁਸਕਾਨ ਨਾਲ ਬਾਦਸ਼ਾਹ ਦੇ ਸੱਜੇ ਪਾਸੇ ਖੜ੍ਹਾ ਸੀ। ਅਕਬਰ ਦੀ ਅੱਖਾਂ ਵਿੱਚ ਉਹ ਚਮਕ ਸੀ ਜੋ ਸਿਰਫ ਇੱਕ ਸਿਆਣੇ, ਦੂਰਦਰਸ਼ੀ ਸ਼ਾਸਕ ਵਿੱਚ ਹੁੰਦੀ ਹੈ। ਪਰ ਉਸ ਦਿਨ ਦਰਬਾਰ ਵਿੱਚ ਹਵਾ ਕੁਝ ਭਾਰੀ ਸੀ, ਕਿਉਂਕਿ ਸਵੇਰੇ ਹੀ ਖ਼ਬਰ ਆਈ ਸੀ ਕਿ ਰਾਜ ਮਹਿਲ ਤੋਂ ਇੱਕ ਕੀਮਤੀ ਹੀਰੇ ਦੀ ਮਾਲਾ ਚੋਰੀ ਹੋ ਗਈ ਹੈ। ਇਹ ਮਾਲਾ ਬਾਦਸ਼ਾਹ ਦੀ ਮਾਂ ਮਰਹੂਮ ਹਮੀਦਾ ਬਾਨੂ ਬੇਗਮ ਦੀ ਯਾਦਗਾਰ ਸੀ। ਇਸ ਵਿੱਚ ਸਿਰਫ ਹੀਰੇ ਹੀ ਨਹੀਂ, ਸਗੋਂ ਬਾਦਸ਼ਾਹ ਦੇ ਦਿਲ ਦੀ ਧੜਕਣ ਵਸਦੀ ਸੀ। ਅਕਬਰ ਦੀ ਆਵਾਜ਼ ਗੂੰਜੀ, "ਕੌਣ ਹੈ ਜੋ ਮੇਰੇ ਮਹਿਲ ਵਿੱਚ ਚੋਰੀ ਕਰ ਗਿਆ? ਕਿਸ ਨੇ ਮੇਰੇ ਭਰੋਸੇ ਦੀ ਮਰਿਆਦਾ ਤੋੜੀ?" ਦਰਬਾਰ ਵਿੱਚ ਸਾਰੇ ਮੰਤਰੀ, ਸੇਵਕ ਅਤੇ ਸਿਪਾਹੀ ਇੱਕ ਦੂਜੇ ਵੱਲ ਦੇਖਣ ਲੱਗੇ। ਕੋਈ ਕੁਝ ਕਹਿਣ ਦੀ ਹਿੰਮਤ ਨਾ ਕਰ ਸਕਿਆ। ਕੇਵਲ ਬੀਰਬਲ ਦੀਆਂ ਅੱਖਾਂ ਵਿੱਚ ਇੱਕ ਅਜਿਹੀ ਸ਼ਾਂਤੀ ਸੀ, ਜਿਵੇਂ ਉਹ ਪਹਿਲਾਂ ਹੀ ਕੁਝ ਜਾਣਦਾ ਹੋਵੇ। ਅਕਬਰ ਨੇ ਗੁੱਸੇ ਵਿੱਚ ਕਿਹਾ, "ਬੀਰਬਲ, ਤੂੰ ਮੇਰੇ ਦਿਲ ਦਾ ਸਾਥੀ ਹੈ। ਮੈਨੂੰ ਦੱਸ, ਇਹ ਚੋਰ ਕੌਣ ਹੈ?" ਬੀਰਬਲ ਨੇ ਹੌਲੀ ਜਿਹਾ ਨਮਸਕਾਰ ਕੀਤਾ ਤੇ ਬੜੀ ਨਰਮੀ ਨਾਲ ਕਿਹਾ, "ਜਹਾਂਪਨਾਹ, ਚੋਰ ਕੌਣ ਹੈ, ਇਹ ਤਾਂ ਸਮਾਂ ਹੀ ਦੱਸੇਗਾ, ਪਰ ਮੈਂ ਵਾਅਦਾ ਕਰਦਾ ਹਾਂ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਚੋਰ ਆਪਣੇ ਪੈਰਾਂ ਤੇ ਖੁਦ ਆ ਕੇ ਤੁਹਾਡੇ ਦਰਬਾਰ ਵਿੱਚ ਹਾਜ਼ਰ ਹੋਵੇਗਾ। ਦਰਬਾਰ ਵਿੱਚ ਹੌਲੀ-ਹੌਲੀ ਸੁਸਰਾਟੇ ਪੈਣ ਲੱਗੇ। ਕੁਝ ਮੰਤਰੀ ਹੱਸ ਪਏ, ਕੁਝ ਹੈਰਾਨ ਰਹੇ, ਪਰ ਅਕਬਰ ਨੂੰ ਬੀਰਬਲ ਤੇ ਪੂਰਾ ਭਰੋਸਾ ਸੀ। ਉਸ ਨੇ ਕਿਹਾ, "ਠੀਕ ਹੈ ਬੀਰਬਲ, ਤੈਨੂੰ ਇੱਕ ਰਾਤ ਦਾ ਸਮਾਂ ਮਿਲਦਾ ਹੈ। ਕੱਲ੍ਹ ਸਵੇਰ ਤੱਕ ਜੇ ਤੂੰ ਚੋਰ ਨੂੰ ਨਹੀਂ ਲੱਭਿਆ, ਤਾਂ ਤੇਰਾ ਦਰਜਾ ਮੁਲਤਵੀ ਕਰ ਦਿੱਤਾ ਜਾਵੇਗਾ।" ਬੀਰਬਲ ਨੇ ਨਿਮਰਤਾ ਨਾਲ ਸਿਰ ਝੁਕਾਇਆ ਤੇ ਮਹਿਲ ਤੋਂ ਬਾਹਰ ਨਿਕਲ ਗਿਆ। ਬੀਰਬਲ ਨੇ ਦਰਬਾਰ ਦੇ ਕੁਝ ਵਿਸ਼ਵਾਸਯੋਗ ਸਿਪਾਹੀਆਂ ਨੂੰ ਇਕੱਠਾ ਕੀਤਾ ਤੇ ਕਿਹਾ, "ਕਿਸੇ ਦੇ ਘਰ ਛਾਪਾ ਮਾਰਨ ਦੀ ਲੋੜ ਨਹੀਂ। ਅੱਜ ਅਸੀਂ ਚੋਰ ਨੂੰ ਸੱਦਾ ਦੇਵਾਂਗੇ ਕਿ ਉਹ ਖੁਦ ਆਪਣੀ ਪਹਿਚਾਣ ਕਰਵਾ ਦੇਵੇ।" ਸਾਰੇ ਸਿਪਾਹੀ ਹੈਰਾਨ ਰਹੇ। ਬੀਰਬਲ ਨੇ ਮਹਿਲ ਦੇ ਬਾਗ ਵਿੱਚ ਇੱਕ ਖੁੱਲ੍ਹੀ ਜਗ੍ਹਾ ਚੁਣੀ ਤੇ ਉੱਥੇ ਇੱਕ ਵੱਡਾ ਅੱਗ ਦਾ ਚੁੱਲ੍ਹਾ ਜਲਾਇਆ। ਉਸ ਨੇ ਹੁਕਮ ਦਿੱਤਾ ਕਿ ਮਹਿਲ ਦੇ ਸਾਰੇ ਸੇਵਕ, ਸਿਪਾਹੀ ਤੇ ਦਰਬਾਰੀ ਰਾਤ ਨੂੰ ਉੱਥੇ ਇਕੱਠੇ ਹੋਣ। ਜਦ ਸਾਰੇ ਆ ਗਏ, ਬੀਰਬਲ ਨੇ ਐਲਾਨ ਕੀਤਾ।
ਜਹਾਂ ਪਨਾਹ ਦੇ ਹੁਕਮ ਨਾਲ ਅਸੀਂ ਚੋਰ ਨੂੰ ਲੱਭਣ ਲਈ ਇੱਕ ਅਦਭੁਤ ਤਰੀਕਾ ਅਪਣਾਵਾਂਗੇ। ਹਰ ਇੱਕ ਨੂੰ ਇਹਨਾਂ ਡੰਡਿਆਂ ਵਿੱਚੋਂ ਇੱਕ ਡੰਡਾ ਮਿਲੇਗਾ। ਜੋ ਚੋਰ ਹੋਵੇਗਾ, ਉਸ ਦਾ ਡੰਡਾ ਕੱਲ੍ਹ ਸਵੇਰੇ 1 ਇੰਚ ਲੰਮਾ ਹੋ ਜਾਵੇਗਾ। ਲੋਕਾਂ ਨੇ ਹੈਰਾਨੀ ਨਾਲ ਇੱਕ ਦੂਜੇ ਵੱਲ ਦੇਖਿਆ। ਕਿਸੇ ਨੂੰ ਸਮਝ ਨਾ ਆਇਆ ਕਿ ਬੀਰਬਲ ਕੀ ਜਾਦੂ ਕਰ ਰਿਹਾ ਹੈ। ਬੀਰਬਲ ਨੇ ਸ਼ਾਂਤੀ ਨਾਲ ਕਿਹਾ, ਇਹ ਡੰਡੇ ਅਸਲ ਵਿੱਚ ਸੱਚ ਦੀ ਪਰਖ ਕਰਨ ਵਾਲੇ ਹਨ। ਜੇ ਕੋਈ ਨਿਰਦੋਸ਼ ਹੋਵੇਗਾ, ਉਸ ਦਾ ਡੰਡਾ ਜਿਵੇਂ ਦਾ ਤਿਵੇਂ ਰਹੇਗਾ, ਪਰ ਜੇ ਕੋਈ ਚੋਰ ਹੈ, ਉਸ ਦਾ ਡੰਡਾ ਸਵੇਰੇ ਵਧ ਜਾਵੇਗਾ, ਕਿਉਂਕਿ ਝੂਠ ਹਮੇਸ਼ਾ ਆਪਣੇ ਆਪ ਨੂੰ ਲੰਮਾ ਕਰ ਲੈਂਦਾ ਹੈ। ਇਸ ਸਭ ਨੂੰ ਦੇਖ ਕੇ ਇੱਕ ਵਿਅਕਤੀ ਬਹੁਤ ਘਬਰਾਇਆ ਹੋਇਆ ਸੀ। ਉਹ ਸੀ ਰਾਜ ਮਹਿਲ ਦਾ ਖਜ਼ਾਨਚੀ ਹਰੀਦਾਸ। ਉਸ ਨੇ ਆਪਣੀ ਸੇਵਾ ਦੇ ਸਾਲਾਂ ਦੌਰਾਨ ਕਦੇ ਵੀ ਗਲਤੀ ਨਹੀਂ ਕੀਤੀ ਸੀ, ਪਰ ਲਾਲਚ ਨੇ ਇੱਕ ਪਲ ਲਈ ਉਸ ਦੀ ਅਕਲ ਮਾਰ ਦਿੱਤੀ ਸੀ। ਮਾਲਾ ਦੀ ਚਮਕ ਉਸ ਦੀ ਅੱਖਾਂ ਵਿੱਚ ਪੈ ਗਈ ਸੀ ਤੇ ਉਸ ਨੇ ਸੋਚਿਆ ਸੀ ਕਿ ਇੱਕ ਹੀਰਾ ਚੁਪਕੇ ਨਾਲ ਕੱਢ ਲਵੇ, ਪਰ ਕਿਸਮਤ ਨੇ ਉਸ ਨੂੰ ਅਜਿਹਾ ਫਸਾਇਆ ਕਿ ਪੂਰੀ ਮਾਲਾ ਹੀ ਉਸ ਦੇ ਹੱਥ ਵਿੱਚ ਆ ਗਈ। ਹੁਣ ਬੀਰਬਲ ਦੇ ਬਚਨਾਂ ਨੇ ਉਸ ਦੇ ਮਨ ਵਿੱਚ ਤੂਫਾਨ ਖੜ੍ਹਾ ਕਰ ਦਿੱਤਾ। ਉਸ ਨੇ ਸੋਚਿਆ, ਜੇ ਸਵੇਰੇ ਮੇਰਾ ਡੰਡਾ ਵਧ ਗਿਆ ਤਾਂ ਮੈਂ ਪਕੜਿਆ ਜਾਵਾਂਗਾ, ਪਰ ਜੇ ਮੈਂ ਉਸ ਨੂੰ 1 ਇੰਚ ਘੱਟ ਕਰ ਦਿਆਂ ਤਾਂ ਉਹ ਵਧਿਆ ਹੋਇਆ ਨਹੀਂ ਲੱਗੇਗਾ। ਉਸ ਨੇ ਰਾਤ ਦੇ ਹਨੇਰੇ ਵਿੱਚ ਡੰਡੇ ਦਾ ਇੱਕ ਟੁਕੜਾ ਕੱਟ ਦਿੱਤਾ ਤੇ ਸਕੂਨ ਨਾਲ ਸੌਣ ਦੀ ਕੋਸ਼ਿਸ਼ ਕੀਤੀ, ਪਰ ਮਨ ਦਾ ਭਾਰ ਉਸ ਨੂੰ ਚੈਨ ਨਾਲ ਸੌਣ ਨਹੀਂ ਦੇ ਰਿਹਾ ਸੀ। ਸਵੇਰੇ ਸਾਰੇ ਮਹਿਲ ਦੇ ਸੇਵਕ ਬੀਰਬਲ ਦੇ ਸਾਹਮਣੇ ਇਕੱਠੇ ਹੋਏ। ਬੀਰਬਲ ਨੇ ਹਰ ਕਿਸੇ ਦਾ ਡੰਡਾ ਲੈ ਕੇ ਤੋਲਿਆ। ਸਭ ਦੇ ਡੰਡੇ ਜਿਵੇਂ ਦੇ ਤਿਵੇਂ ਸਨ, ਪਰ ਹਰੀਦਾਸ ਦਾ ਡੰਡਾ 1 ਇੰਚ ਛੋਟਾ ਨਿਕਲਿਆ। ਬੀਰਬਲ ਮੁਸਕਰਾਇਆ ਤੇ ਕਿਹਾ, ਜਹਾਂ ਪਨਾਹ, ਇਹ ਹੈ ਉਹ ਵਿਅਕਤੀ ਜਿਸ ਨੇ ਡਰ ਦੇ ਕਾਰਨ ਆਪਣੇ ਸੱਚ ਨੂੰ ਕੱਟ ਦਿੱਤਾ। ਅਕਬਰ ਨੇ ਹੈਰਾਨੀ ਨਾਲ ਪੁੱਛਿਆ, ਪਰ ਬੀਰਬਲ, ਤੂੰ ਕਿਵੇਂ ਜਾਣਿਆ ਕਿ ਚੋਰ ਦਾ ਡੰਡਾ ਲੰਮਾ ਨਹੀਂ, ਛੋਟਾ ਹੋਵੇਗਾ? ਬੀਰਬਲ ਨੇ ਕਿਹਾ, ਮਾਲਕ, ਸੱਚਾ ਮਨੁੱਖ ਕਦੇ ਡਰਦਾ ਨਹੀਂ, ਪਰ ਚੋਰ ਨੂੰ ਡਰ ਖਾ ਜਾਂਦਾ ਹੈ ਕਿ ਉਸ ਦੀ ਪੋਲ ਖੁੱਲ੍ਹ ਜਾਵੇਗੀ। ਇਸ ਡਰ ਵਿੱਚ ਉਹ ਖੁਦ ਆਪਣਾ ਨੁਕਸਾਨ ਕਰ ਲੈਂਦਾ ਹੈ। ਸੱਚ ਹਮੇਸ਼ਾ ਆਪਣੀ ਉਚਾਈ ਤੇ ਰਹਿੰਦਾ ਹੈ, ਪਰ ਝੂਠ ਹਮੇਸ਼ਾ ਘੱਟ ਹੁੰਦਾ ਜਾਂਦਾ ਹੈ। ਦਰਬਾਰ ਵਿੱਚ ਤਾਲੀਆਂ ਗੂੰਜਣ ਲੱਗੀਆਂ। ਅਕਬਰ ਹੱਸ ਪਿਆ ਤੇ ਬੀਰਬਲ ਨੂੰ ਆਪਣੀ ਬੁੱਧੀਮਾਨੀ ਲਈ ਸੋਨੇ ਦੇ ਸਿੱਕੇ ਭੇਂਟ ਕੀਤੇ। ਹਰੀਦਾਸ ਦਾ ਚਿਹਰਾ ਫਿੱਕਾ ਪਿਆ ਹੋਇਆ ਸੀ। ਉਸ ਦੇ ਹੱਥ ਕੰਬ ਰਹੇ ਸਨ ਜਦ ਸਿਪਾਹੀ ਉਸ ਨੂੰ ਬਾਦਸ਼ਾਹ ਦੇ ਸਾਹਮਣੇ ਲੈ ਆਏ। ਬੀਰਬਲ ਸ਼ਾਂਤ ਖੜ੍ਹਾ ਸੀ ਤੇ ਅਕਬਰ ਦੀਆਂ ਅੱਖਾਂ ਵਿੱਚ ਗੁੱਸੇ ਦੀ ਚਮਕ ਸੀ, ਪਰ ਉਹ ਗੁੱਸਾ ਵੀ ਕਾਬੂ ਵਿੱਚ ਸੀ, ਜਿਵੇਂ ਇੱਕ ਸਿਆਣਾ ਸ਼ਾਸਕ ਸਜ਼ਾ ਦੇਣ ਤੋਂ ਪਹਿਲਾਂ ਅਕਲ ਦੀ ਰੌਸ਼ਨੀ ਨਾਲ ਸੋਚਦਾ ਹੈ। ਅਕਬਰ ਨੇ ਪੁੱਛਿਆ, ਹਰੀਦਾਸ, ਤੂੰ ਸਾਲਾਂ ਤੋਂ ਮੇਰੇ ਖਜ਼ਾਨੇ ਦੀ ਰੱਖਿਆ ਕਰਦਾ ਆ ਰਿਹਾ ਸੀ, ਫਿਰ ਕੀ ਕਾਰਨ ਸੀ ਕਿ ਤੂੰ ਇਹ ਗੁਨਾਹ ਕੀਤਾ?
ਹਰੀਦਾਸ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਜਹਾਂ ਪਨਾਹ, ਮੈਂ ਲਾਲਚ ਦੇ ਹਥਿਆਰ ਦਾ ਸ਼ਿਕਾਰ ਹੋ ਗਿਆ ਸੀ। ਮੈਨੂੰ ਲੱਗਿਆ ਸੀ ਕਿ ਕੋਈ ਨਹੀਂ ਦੇਖੇਗਾ, ਪਰ ਬੀਰਬਲ ਨੇ ਸੱਚ ਦਾ ਐਸਾ ਦਰਪਣ ਰੱਖ ਦਿੱਤਾ ਕਿ ਮੇਰਾ ਦਿਲ ਹੀ ਮੇਰੇ ਖਿਲਾਫ ਗਵਾਹ ਬਣ ਗਿਆ।" ਦਰਬਾਰ ਚੁੱਪ ਹੋ ਗਿਆ। ਹਰੀਦਾਸ ਦੀਆਂ ਅੱਖਾਂ ਵਿੱਚ ਪਾਣੀ ਸੀ। ਉਹ ਰੋਣ ਲੱਗਾ। "ਮੇਰੀ ਗਲਤੀ ਮਾਫ਼ ਕਰ ਦਿਓ, ਜਹਾਂ ਪਨਾਹ। ਮੈਂ ਆਪਣੀ ਜ਼ਿੰਦਗੀ ਦੀ ਆਖਰੀ ਸਾਂਸ ਤੱਕ ਖਜ਼ਾਨੇ ਦੀ ਰੱਖਿਆ ਕਰਾਂਗਾ, ਪਰ ਇਹ ਪਾਪ ਫਿਰ ਕਦੇ ਨਹੀਂ ਦੁਹਰਾਵਾਂਗਾ।" ਅਕਬਰ ਨੇ ਬੀਰਬਲ ਵੱਲ ਦੇਖਿਆ, ਜਿਵੇਂ ਪੁੱਛ ਰਿਹਾ ਹੋਵੇ, ਹੁਣ ਕੀ ਕੀਤਾ ਜਾਵੇ? ਬੀਰਬਲ ਕੁਝ ਸਮੇਂ ਲਈ ਚੁੱਪ ਰਿਹਾ। ਉਸ ਦੀਆਂ ਅੱਖਾਂ ਵਿੱਚ ਨਾ ਗੁੱਸਾ ਸੀ, ਨਾ ਮਜ਼ਾਕ, ਸਿਰਫ ਮਨੁੱਖਤਾ ਦੀ ਗਹਿਰਾਈ। ਉਸ ਨੇ ਕਿਹਾ, "ਜਹਾਂ ਪਨਾਹ, ਜੇ ਤੁਸੀਂ ਚਾਹੇ ਤਾਂ ਇਸ ਨੂੰ ਸਜ਼ਾ ਦੇ ਸਕਦੇ ਹੋ, ਪਰ ਕਈ ਵਾਰ ਸਜ਼ਾ ਨਾਲੋਂ ਸ਼ਰਮ ਦਾ ਬੋਝ ਜ਼ਿਆਦਾ ਭਾਰੀ ਹੁੰਦਾ ਹੈ। ਇਹ ਵਿਅਕਤੀ ਆਪਣੀ ਗਲਤੀ ਨੂੰ ਮੰਨ ਚੁੱਕਿਆ ਹੈ। ਹੁਣ ਇਸ ਨੂੰ ਉਹੀ ਰਸਤਾ ਦਿਖਾਓ ਜਿਸ ਤੇ ਇਹ ਆਪਣੇ ਪਾਪ ਨੂੰ ਪੁੰਨ ਵਿੱਚ ਬਦਲ ਸਕੇ।" ਅਕਬਰ ਨੇ ਪੁੱਛਿਆ, "ਬੀਰਬਲ, ਤੇਰੇ ਮਨ ਵਿੱਚ ਕੀ ਹੈ?" ਬੀਰਬਲ ਨੇ ਕਿਹਾ, "ਮੈਂ ਚਾਹੁੰਦਾ ਹਾਂ ਕਿ ਹਰੀਦਾਸ ਨੂੰ ਸਜ਼ਾ ਨਾ ਮਿਲੇ, ਪਰ ਉਸ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਆਪਣੇ ਕਰਮਾਂ ਨਾਲ ਆਪਣੀ ਇੱਜ਼ਤ ਵਾਪਸ ਖਰੀਦ ਸਕੇ। ਇਸ ਨੂੰ ਅਗਲੇ 40 ਦਿਨ ਰਾਜ ਦੇ ਅਨਾਥ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਸੌਂਪੀ ਜਾਵੇ। ਉਹ ਆਪਣੇ ਹੱਥ ਨਾਲ ਉਹਨਾਂ ਲਈ ਭੋਜਨ ਬਣਾਏ, ਉਹਨਾਂ ਦੀ ਸੇਵਾ ਕਰੇ, ਇਹੀ ਉਸ ਦੀ ਸਜ਼ਾ ਹੋਵੇਗੀ।" ਦਰਬਾਰ ਵਿੱਚ ਹੌਲੀ-ਹੌਲੀ ਗੁਫ਼ਤਗੂ ਹੋਈ। ਕੁਝ ਮੰਤਰੀਆਂ ਨੂੰ ਇਹ ਤਰੀਕਾ ਕਮਜ਼ੋਰੀ ਲੱਗਿਆ, ਪਰ ਅਕਬਰ ਨੂੰ ਬੀਰਬਲ ਦੀ ਨੀਤੀ ਵਿੱਚ ਇਨਸਾਨੀਅਤ ਦੀ ਖੁਸ਼ਬੂ ਮਹਿਸੂਸ ਹੋਈ। ਉਸ ਨੇ ਹੁਕਮ ਜਾਰੀ ਕੀਤਾ, "ਠੀਕ ਹੈ, ਬੀਰਬਲ, ਜਿਵੇਂ ਤੂੰ ਚਾਹੇ ਤਿਵੇਂ ਹੀ ਹੋਵੇ, ਪਰ ਯਾਦ ਰੱਖ, ਜੇ ਇਹ ਵਿਅਕਤੀ ਦੁਬਾਰਾ ਗਲਤੀ ਕਰ ਗਿਆ ਤਾਂ ਉਸ ਦੀ ਜ਼ਿੰਮੇਵਾਰੀ ਤੇਰੇ ਸਿਰ ਹੋਵੇਗੀ।" ਬੀਰਬਲ ਨੇ ਨਮਸਕਾਰ ਕੀਤਾ, "ਜਹਾਂ ਪਨਾਹ, ਮੈਂ ਇਸ ਦੀ ਜ਼ਿੰਮੇਵਾਰੀ ਲੈਂਦਾ ਹਾਂ।" ਹਰੀਦਾਸ ਲਈ ਅਗਲੇ ਦਿਨ ਸੌਖੇ ਨਹੀਂ ਸਨ। ਉਹ ਜੋ ਕਦੇ ਮਹਿਲ ਦੇ ਖਜ਼ਾਨੇ ਦੀ ਚਾਬੀ ਘੁਮਾਉਂਦਾ ਸੀ, ਹੁਣ ਅਨਾਥ ਬੱਚਿਆਂ ਦੇ ਆਸ਼ਰਮ ਵਿੱਚ ਕੜਾਹੀ ਚਲਾਉਂਦਾ ਸੀ। ਪਰ ਹੌਲੀ-ਹੌਲੀ ਉਸ ਦਾ ਮਨ ਬਦਲਣ ਲੱਗਾ। ਜਦ ਉਹ ਬੱਚਿਆਂ ਦੇ ਚਿਹਰਿਆਂ ਤੇ ਮੁਸਕਾਨ ਵੇਖਦਾ ਤਾਂ ਉਸ ਦਾ ਦਿਲ ਹੌਲਾ ਹੋ ਜਾਂਦਾ ਸੀ। ਉਹ ਸੋਚਦਾ ਸੀ, ਇਹੀ ਤਾਂ ਅਸਲੀ ਖਜ਼ਾਨਾ ਹੈ, ਕਿਸੇ ਦੇ ਚਿਹਰੇ ਤੇ ਖੁਸ਼ੀ ਲਿਆਉਣਾ। ਇੱਕ ਦਿਨ ਬੀਰਬਲ ਚੁਪਕੇ ਆਸ਼ਰਮ 'ਚ ਗਿਆ। ਉਸ ਨੇ ਵੇਖਿਆ ਕਿ ਹਰੀਦਾਸ ਬੱਚਿਆਂ ਨੂੰ ਕਹਾਣੀਆਂ ਸੁਣਾ ਰਿਹਾ ਸੀ। ਕਹਾਣੀ ਦਾ ਨਾਮ ਸੀ ਚੋਰ ਮਚਾਏ ਸ਼ੋਰ। ਪਰ ਇਸ ਵਾਰ ਚੋਰ ਕੋਈ ਹੋਰ ਨਹੀਂ, ਖੁਦ ਹਰੀਦਾਸ ਹੀ ਸੀ, ਜੋ ਆਪਣੀ ਕਹਾਣੀ ਨੂੰ ਬੱਚਿਆਂ ਲਈ ਸਬਕ ਬਣਾ ਰਿਹਾ ਸੀ। ਬੀਰਬਲ ਨੇ ਮੁਸਕਰਾਉਂਦਿਆਂ ਪੁੱਛਿਆ, "ਹਰੀਦਾਸ, ਇਹ ਕਹਾਣੀ ਕਿੰਨੀ ਅਸਲੀ ਹੈ?" ਹਰੀਦਾਸ ਨੇ ਹੌਲੀ ਜਿਹਾ ਕਿਹਾ, ਮਾਲਿਕ, ਜਦ ਮਨੁੱਖ ਆਪਣੇ ਪਾਪ ਨੂੰ ਸਵੀਕਾਰ ਲੈਂਦਾ ਹੈ, ਉਹੀ ਉਸ ਦਾ ਸੱਚਾ ਜਨਮ ਹੁੰਦਾ ਹੈ। ਮੈਂ ਉਹ ਚੋਰ ਹਾਂ ਜਿਸ ਨੇ ਸ਼ੋਰ ਨਹੀਂ, ਪਰ ਹੁਣ ਚਾਨਣ ਮਚਾਇਆ ਹੈ। ਬੀਰਬਲ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਉਸ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਤੂੰ ਹੁਣ ਸੱਚਾ ਮਨੁੱਖ ਬਣ ਗਿਆ ਹੈ, ਹਰੀਦਾਸ। 40 ਦਿਨ ਬਾਅਦ ਹਰੀਦਾਸ ਨੂੰ ਮੁੜ ਦਰਬਾਰ ਵਿੱਚ ਬੁਲਾਇਆ ਗਿਆ। ਉਹ ਹੁਣ ਪਹਿਲਾਂ ਵਾਲਾ ਨਹੀਂ ਸੀ। ਉਸ ਦੇ ਚਿਹਰੇ ਤੇ ਨਿਮਰਤਾ ਤੇ ਚਮਕ ਦੋਵੇਂ ਸਨ। ਅਕਬਰ ਨੇ ਉਸ ਨੂੰ ਦੇਖਿਆ ਤੇ ਬੀਰਬਲ ਵੱਲ ਮੁੜ ਕੇ ਕਿਹਾ, ਬੀਰਬਲ, ਤੂੰ ਸਿਰਫ ਚੋਰ ਨੂੰ ਨਹੀਂ ਲੱਭਿਆ ਸੀ, ਤੂੰ ਇੱਕ ਆਤਮਾ ਨੂੰ ਜਗਾਇਆ ਸੀ। ਤੇਰੇ ਅੰਦਰ ਦਾ ਨਿਆਂ ਦਿਲ ਨੂੰ ਛੂਹਣ ਵਾਲਾ ਹੈ। ਬੀਰਬਲ ਹੱਸ ਪਿਆ ਤੇ ਕਿਹਾ, ਜਹਾਂ ਪਨਾਹ, ਇਨਸਾਫ ਉਹ ਨਹੀਂ ਜੋ ਸਿਰਫ ਡਰ ਪੈਦਾ ਕਰੇ। ਇਨਸਾਫ ਉਹ ਹੈ ਜੋ ਮਨੁੱਖ ਨੂੰ ਆਪਣੇ ਆਪ ਨਾਲ ਮਿਲਾ ਦੇਵੇ। ਅਕਬਰ ਨੇ ਹਰੀਦਾਸ ਨੂੰ ਗਲੇ ਲਾਇਆ ਤੇ ਐਲਾਨ ਕੀਤਾ, ਹਰੀਦਾਸ ਹੁਣ ਤੋਂ ਰਾਜ ਦੇ ਅਨਾਥ ਆਸ਼ਰਮਾਂ ਦਾ ਪ੍ਰਬੰਧਕ ਹੋਵੇਗਾ। ਉਹ ਹੀ ਜਾਣਦਾ ਹੈ ਕਿ ਗਲਤੀ ਕਰਕੇ ਉੱਠਣਾ ਕਿੰਨਾ ਮੁਸ਼ਕਲ ਹੈ ਅਤੇ ਉਹ ਹੀ ਦੂਜਿਆਂ ਨੂੰ ਉੱਠਣ ਵਿੱਚ ਮਦਦ ਕਰ ਸਕਦਾ ਹੈ। ਦਰਬਾਰ ਤਾਲੀਆਂ ਨਾਲ ਗੂੰਜ ਉੱਠਿਆ। ਬੀਰਬਲ ਦੇ ਚਿਹਰੇ ਤੇ ਮਮਤਾ ਭਰੀ ਹਾਸੀ ਸੀ। ਉਸ ਹਾਸੀ ਵਿੱਚ ਬੁੱਧੀ ਦਾ ਤੇ ਦਇਆ ਦਾ ਸੰਤੁਲਨ ਸੀ। ਬੀਰਬਲ ਨੇ ਉਸ ਸ਼ਾਮ ਅਕਬਰ ਨਾਲ ਗੱਲ ਕਰਦਿਆਂ ਕਿਹਾ, ਜਹਾਂ ਪਨਾਹ, ਹਰ ਚੋਰ ਸ਼ੋਰ ਮਚਾਉਂਦਾ ਹੈ ਕਿਉਂਕਿ ਉਸ ਦੇ ਅੰਦਰ ਦਾ ਸੱਚ ਉਸ ਨੂੰ ਚੁੱਪ ਨਹੀਂ ਰਹਿਣ ਦਿੰਦਾ। ਪਰ ਜਦ ਉਹ ਆਪਣੇ ਅੰਦਰ ਦੀ ਆਵਾਜ਼ ਸੁਣ ਲੈਂਦਾ ਹੈ, ਤਾਂ ਉਹ ਸ਼ੋਰ ਚਾਨਣ ਬਣ ਜਾਂਦਾ ਹੈ। ਅਕਬਰ ਨੇ ਮਨ ਵਿੱਚ ਸੋਚਿਆ, ਬੀਰਬਲ ਸਿਰਫ ਮੇਰਾ ਮੰਤਰੀ ਨਹੀਂ, ਮੇਰੇ ਰਾਜ ਦਾ ਮਨ ਹੈ। ਤੂੰ ਹਰ ਗਲਤੀ ਨੂੰ ਸਿੱਖਿਆ ਵਿੱਚ ਬਦਲ ਦਿੰਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।